ਕਿ ਜਿੱਥੇ ਵੀ ਬੇਅਦਬੀਆਂ ਹੋਈਆਂ ਜਿਨ੍ਹਾਂ ਗੁਰੂ ਘਰਾਂ ਦੇ ਵਿੱਚ, ਉਹਨਾਂ ਦਾ ਪ੍ਰਬੰਧ ਕਿੱਦਾਂ ਦਾ ਸੀ? ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਖੁੱਲ੍ਹੇ 'ਚ ਪ੍ਰਕਾਸ਼ ਸੀ ਦਰਬਾਰ ਸਾਹਿਬ ਜੀ ਦੇ ਵਿੱਚ, ਉੱਥੇ ਹੀ ਬੇਅਦਬੀਆਂ ਹੋਈਆਂ, ਜਿੰਨੀਆਂ ਵੀ ਬੇਅਦਬੀਆਂ ਹੋਈਆਂ। ਤੇ ਸਿੰਘਾਂ ਨੇ ਆਖਿਆ ਜੀ ਮਹਾਰਾਜ ਨੂੰ ਜਿੰਦਾ ਲਾ ਦੇਣਾ ਜੀ, ਮਹਾਰਾਜ ਨੂੰ ਤਾਂ ਲੌਕ ਦੇ ਵਿੱਚ ਰੱਖਾਂਗੇ। ਉਹ ਭਾਈ ਥੋੜ੍ਹੀ ਜਿਹੀ ਸੋਚ ਨੂੰ ਉੱਪਰ ਲੈ ਕੇ ਜਾਓ। ਦਰਬਾਰ ਸਾਹਿਬ ਜੀ ਦੇ ਵਿੱਚ ਵੀ ਬੇਅਦਬੀ ਹੋ ਗਈ ਸੀ ਨਾ, ਉੱਤੋਂ ਦੀ ਜੰਗਲੇ ਤੋਂ ਟੱਪ ਕੇ ਬੰਦਾ ਚਲਾ ਗਿਆ। ਜੇ ਉੱਥੇ ਪਹਿਰੇਦਾਰ ਖੜਿਆ, ਕੋਈ ਮੱਥਾ ਟੇਕ ਕੇ ਪਰਕਰਮਾ 'ਚ ਆ ਗਿਆ, ਪਰਕਰਮਾ ਕਰਨ ਗਿਆ ਸੀ ਕਿ ਰੋਕ ਲਾਂਗੇ? ਜਦੋਂ ਬੇਅਦਬੀ ਹੋਏਗੀ ਬਾਅਦ 'ਚ ਚਾਹੇ ਅਗਲੇ ਦਾ ਸਿਰ ਵੱਢ ਦਿਓ। ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਤਾਬੇ ਬਹਿੰਦੇ ਹੋ ਤੇ ਮਹਾਰਾਜ ਜੀ ਦੇ ਥੱਲੇ ਸ੍ਰੀ ਸਾਹਿਬ ਰੱਖੋ ਜਾਂ ਕੋਈ ਉੱਦਾਂ ਦਾ ਸ਼ਸਤਰ ਰੱਖੋ। ਜਿੱਥੇ ਤੁਸੀਂ ਕੀਰਤਨ ਕਰਨਾ ਉੱਥੇ ਸ਼ਸਤਰ ਰੱਖੋ। ਜਦੋਂ ਕੋਈ ਲੱਗਿਆ ਪੁਸ਼ਟੀ ਹੋ ਜੇ ਕਿ ਇਹ ਬੰਦੇ ਨੇ ਬੇਅਦਬੀ ਕੀਤੀ ਹੈ, ਉਹਨੂੰ ਪੁਲਿਸ ਨੂੰ ਨਹੀਂ ਫੜਾਉਣਾ, ਨਾ ਉਹਨੂੰ ਮਾਰਨਾ। ਜਿਹੜੇ ਵੀ ਬੰਦੇ ਇਦਾਂ ਬੇਅਦਬੀ ਕਰਨ ਆਉਂਦੇ ਆ ਨਾ, ਉਹਨਾਂ ਦੇ ਅੜਤਾਲੀ ਕੁ ਘੰਟੇ ਦੀ ਇੱਕ ਮੈਡੀਸਿਨ ਦਿੱਤੀ ਜਾਂਦੀ ਹੈ। ਉਹਦੇ ਅੰਦਰ ਉਹਨਾਂ ਦੇ ਕੋਈ ਪੇਨ ਨਹੀਂ ਹੁੰਦੀ, ਜਿੰਨਾ ਮਰਜ਼ੀ ਤੁਸੀਂ ਕੁੱਟੀ ਜਾਓ, ਕੁਛ ਕਰੀ ਜਾਓ। ਹੋਵੇ ਗੁਰੂ ਕਾ ਵਜ਼ੀਰ, ਦੇਵੋ ਤੁਸੀਂ ਮਹੀਨੇ ਦਾ ਚਾਰ ਹਜ਼ਾਰ, ਸੰਗਤ ਜੀ ਤੁੱਕ ਬਣਦੀ ਹੈ। ਗ੍ਰੰਥੀ ਸਿੰਘ ਦੀ ਜੌਬ ਇਦਾਂ ਦੀ ਹੈ, ਸੇਵਾ ਇਦਾਂ ਦੀ, ਚੌਵੀ ਘੰਟੇ ਦੀ ਸੇਵਾ, ਚੌਵੀ ਘੰਟੇ, ਔਰ ਸਾਰਾ ਟੱਬਰ ਨਾਲ ਲੈ ਕੇ ਬੈਠਾ ਹੁੰਦਾ। ਤਨਖਾਹ ਇੱਕ ਸਿੰਘ ਨੂੰ ਦਿੰਦੇ ਆ, ਉਹਦਾ ਪਰਿਵਾਰ ਸਾਰਾ ਉੱਥੇ ਇਨਵੋਲਵ ਹੁੰਦਾ। Sikh Jatha Malwa ਦਾ ਜੋ ਉਦਮ ਉਪਰਾਲਾ ਹੈ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਦੇ ਵਿੱਚ, ਗੁਰਦੁਆਰਾ ਸਾਹਿਬ ਜੀ ਦੇ ਸਤਿਕਾਰ ਦੇ ਵਿੱਚ, ਪ੍ਰਬੰਧ ਦੇ ਵਿੱਚ ਆਪਾਂ ਸਮੁੱਚਾ ਹੀ ਸ਼ਬਦ ਵਰਤ ਲਈਏ ਕਿ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਦੇ ਲਈ ਜੋ ਅੱਜ ਉਦਮ ਉਪਰਾਲਾ ਕੀਤਾ ਗਿਆ, ਆਪ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ। ਸੱਚੇ ਪਾਤਸ਼ਾਹ ਮਿਹਰ ਕਰਨ, ਜੋ ਅੱਜ ਆਪਾਂ ਸ਼ੁਰੂ ਕੀਤਾ ਕੰਮ, ਇਹਨੂੰ ਬੂਰ ਪਾਉਣ, ਬੂਰ ਪਾਉਣ ਤੋਂ ਬਾਅਦ ਫਲ ਤੱਕ ਪਹੁੰਚੇ। ਕਈ ਵਾਰੀ ਕੀ ਹੁੰਦਾ, ਬੂਰ ਨਹੀਂ ਪੈਂਦਾ, ਬੂਰ ਪੈ ਜਾਂਦਾ, ਉਹ ਬੂਰ ਫਲ ਤੱਕ ਨਹੀਂ ਪਹੁੰਚਦਾ। ਸੋ ਪਹਿਲਾਂ ਤੇ ਫਲ ਤੱਕ ਪਹੁੰਚੀਏ, ਸਾਡੇ ਹੱਥ ਦੇ ਵਿੱਚ ਫਲ ਆਵੇ। ਮਤਲਬ ਜੋ ਵੀ ਇੱਥੇ ਵਿਚਾਰਾਂ ਹੋਈਆਂ ਨੇ, ਬੜੇ ਗੁਰਮੁਖਾਂ ਨੇ ਬਹੁਤ ਸੋਹਣੀਆਂ ਵਿਚਾਰਾਂ ਰੱਖੀਆਂ ਨੇ, ਵਿਦਵਾਨ ਬੈਠੇ ਨੇ। ਜਦੋਂ ਆਪਾਂ ਇਦਾਂ ਦੀ ਵਿਚਾਰ ਸ਼ੁਰੂ ਕਰਦੇ ਹਾਂ, ਵਿਸ਼ੇ ਬਹੁਤ ਹੁੰਦੇ ਨੇ, ਖਿੱਲਰ ਜਾਂਦਾ। ਪਰ ਮੈਂ ਆਪ ਜੀ ਦੇ ਨਾਲ ਦੋ ਹੀ ਵਿਚਾਰਾਂ ਸਾਂਝੀਆਂ ਕਰਨੀਆਂ ਨੇ ਕਿ ਇੱਕ ਹੁੰਦੀ ਹੈ ਥਿਊਰੀ, ਇੱਕ ਹੁੰਦਾ ਪ੍ਰੈਕਟੀਕਲ। ਸਾਡਾ ਪ੍ਰੈਕਟੀਕਲ ਹੈ, ਅਸੀਂ ਇਸ ਸਥਾਨ ਤੇ ਤਕਰੀਬਨ ਪਿਛਲੇ ਛੇ ਕੁ ਸਾਲਾਂ ਤੋਂ ਗ੍ਰੰਥੀ ਸਿੰਘ ਦੀ ਕਥਾ ਕੀਰਤਨ ਦੀ ਸੇਵਾ ਨਿਭਾ ਰਹੇ ਹਾਂ। ਜੋ ਸਾਡਾ ਪ੍ਰੈਕਟੀਕਲ ਹੈ ਸ਼ਾਇਦ ਕਿਸੇ ਦਾ ਨਾ ਹੋਵੇ। ਜਿਵੇਂ ਇੱਕ ਉਹਨਾਂ ਨੇ ਆਖਿਆ ਸੀ ਕਿ ਬੇਅਦਬੀਆਂ ਕਿਉਂ ਹੋਈਆਂ, ਹੋ ਗਈਆਂ, ਉਦੋਂ ਬਾਅਦ ਸਜ਼ਾ ਮਿਲੀ ਨਹੀਂ ਮਿਲੀ, ਧਰਨੇ, ਇਹ ਡਜ਼ not matter, ਇਹ ਇੱਕ ਵੱਖਰਾ ਵਿਸ਼ਾ ਆ ਗਿਆ।
ਕਿਉਂ ਹੋਈਆਂ ਤੇ ਕਿਵੇਂ ਰੋਕਿਆ ਜਾਏ। ਜਦੋਂ ਇੱਥੇ ਤਕਰੀਬਨ ਮੇਰਾ ਖਿਆਲ ਦੋ ਹਜ਼ਾਰ ਵੀਹ 'ਚ ਪ੍ਰਸ਼ਾਸਨ ਨੇ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਆਖਿਆ ਕਿ ਭਾਈ ਤੁਹਾਡਾ ਪ੍ਰਬੰਧ ਕੀ ਹੈ, ਕੈਮਰੇ ਲੱਗਿਆ ਜਾਂ ਜੋ ਵੀ। ਇੱਥੇ ਫਿਰ ਅਸੀਂ ਵਿਚਾਰ ਕੀਤੀ, ਜਿਵੇਂ ਗੁਰਮੁਖਾਂ ਨੇ ਆਖਿਆ ਕਿ ਪੰਜ ਸਿੰਘ ਹੋਣੇ ਚਾਹੀਦੇ ਆ ਹਰ ਸਮੇਂ ਗੁਰੂ ਗ੍ਰੰਥ ਸਾਹਿਬ ਜੀ ਜਦੋਂ ਪ੍ਰਕਾਸ਼ ਹੈ ਤੇ ਪਹਿਰੇਦਾਰ ਹੋਣੇ ਚਾਹੀਦੇ ਆ। ਇਹ ਬੜੇ ਚਿਰਾਂ ਤੋਂ ਅਸੀਂ ਵੀ ਸੁਣ ਰਹੇ ਹਾਂ, ਤੁਸੀਂ ਵੀ ਬੋਲ ਰਹੇ ਹੋ, ਇਹ ਇੰਪਲੀਮੈਂਟ ਨਹੀਂ ਹੋ ਸਕਦਾ ਫਿਲਹਾਲ ਤੇ, ਅਜੇ ਤੱਕ ਤੇ ਹੋ ਨਹੀਂ ਸਕਦਾ, ਹਨਾ। ਹੁਣ ਜਦੋਂ ਇਹ ਨਹੀਂ ਹੋ ਸਕਦਾ, ਇਹਦਾ ਦੂਜਾ ਬਦਲਾਵ ਕੀ ਹੈ? ਆ ਭਾਈ ਮੋਹਨ ਸਿੰਘ ਜੀ, ਸਾਰੇ ਸਾਡੀ ਕਮੇਟੀ ਬੈਠੀ ਹੈ, ਅਸੀਂ ਵਿਚਾਰ ਕੀਤੀ ਕਿ ਜਿੱਥੇ ਵੀ ਬੇਅਦਬੀਆਂ ਹੋਈਆਂ ਜਿਨ੍ਹਾਂ ਗੁਰੂ ਘਰਾਂ ਦੇ ਵਿੱਚ, ਉਹਨਾਂ ਦਾ ਪ੍ਰਬੰਧ ਕਿੱਦਾਂ ਦਾ ਸੀ। ਜਿੱਥੇ ਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਤਲਬ ਜਿਵੇਂ ਆਪਣਾ ਕੈਬਨ ਬਣਿਆ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਖੁੱਲ੍ਹੇ 'ਚ ਪ੍ਰਕਾਸ਼ ਸੀ ਦਰਬਾਰ ਸਾਹਿਬ ਜੀ ਦੇ ਵਿੱਚ, ਉੱਥੇ ਹੀ ਬੇਅਦਬੀਆਂ ਹੋਈਆਂ, ਜਿੰਨੀਆਂ ਵੀ ਬੇਅਦਬੀਆਂ ਹੋਈਆਂ। ਠੀਕ ਹੈ, ਬੜੇ ਸਿੰਘਾਂ ਨੇ ਆਖਿਆ ਜੀ ਮਹਾਰਾਜ ਨੂੰ ਜਿੰਦਾ ਲਾ ਦੇਣਾ ਜੀ, ਮਹਾਰਾਜ ਨੂੰ ਤਾਂ ਲੌਕ ਦੇ ਵਿੱਚ ਰੱਖਾਂਗੇ। ਉਹ ਭਾਈ ਥੋੜ੍ਹੀ ਜਿਹੀ ਸੋਚ ਨੂੰ ਉੱਪਰ ਲੈ ਕੇ ਜਾਓ। ਜਦੋਂ ਅਸੀਂ ਆਪਣੇ ਕਮਰੇ ਦੇ ਵਿੱਚ ਬਹਿੰਦੇ ਹਾਂ, ਪੈਂਦੇ ਹਾਂ, ਅਸੀਂ ਆਪ ਵੀ ਅੰਦਰੋਂ ਕੁੰਡੀ ਲਾਈ ਦੀ ਹੈ। ਚਲੋ ਵਿਚਾਰ ਹੋਈ, ਮੰਨ ਲਓ ਉੱਥੇ ਸਾਹਮਣੇ ਪਹਿਰੇਦਾਰ ਖੜੇ ਆ, ਦਰਬਾਰ ਸਾਹਿਬ ਜੀ ਦੇ ਵਿੱਚ ਵੀ ਬੇਅਦਬੀ ਹੋ ਗਈ ਸੀ ਨਾ, ਉੱਤੋਂ ਦੀ ਜੰਗਲੇ ਤੋਂ ਟੱਪ ਕੇ ਬੰਦਾ ਚਲਾ ਗਿਆ। ਜੇ ਉੱਥੇ ਪਹਿਰੇਦਾਰ ਖੜੇ ਆ, ਕੋਈ ਮੱਥਾ ਟੇਕ ਕੇ ਪਰਕਰਮਾ ਚ ਆ ਗਿਆ, ਪਰਕਰਮਾ ਕਰਨ ਲੱਗਿਆ, ਅਸੀਂ ਕੀ ਰੋਕ ਲਾਂਗੇ? ਜਦੋਂ ਬੇਅਦਬੀ ਹੋਏਗੀ ਬਾਅਦ ਚ ਚਾਹੇ ਅਗਲੇ ਦਾ ਸਿਰ ਵੱਢ ਦਿਓ, ਠੀਕ ਹੈ ਨਾ, ਬੇਅਦਬੀ ਨਾ ਹੋਵੇ। ਹੁਣ ਇੱਥੇ ਸਾਡਾ ਵੀ ਸਿੰਘਾਂ ਨੂੰ ਕਿਹਾ ਹੋਇਆ ਨਾਲ ਦਿਆਂ ਨੂੰ, ਜਿੱਥੇ ਵੀ ਅਸੀਂ ਬਹਿੰਦੇ ਹਾਂ ਕਥਾ ਕੀਰਤਨ ਕਰਨ, ਸਾਡੇ ਸ਼ਸਤਰ ਪਏ ਆ ਗੁਪਤ ਰੂਪ ਦੇ ਵਿੱਚ। ਜਿੰਨੇ ਵੀ ਗ੍ਰੰਥੀ ਸਿੰਘ ਆਇਆ, ਮੈਂ ਬੇਨਤੀ ਕਰਾਂਗਾ, ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਤਾਬੇ ਬਹਿੰਦੇ ਹੋ ਤੇ ਮਹਾਰਾਜ ਜੀ ਦੇ ਥੱਲੇ ਸ੍ਰੀ ਸਾਹਿਬ ਰੱਖੋ ਜਾਂ ਕੋਈ ਉੱਦਾਂ ਦਾ ਸ਼ਸਤਰ ਰੱਖੋ, ਜਿੱਥੇ ਤੁਸੀਂ ਕੀਰਤਨ ਕਰਨਾ ਉੱਥੇ ਸ਼ਸਤਰ ਰੱਖੋ। ਜਦੋਂ ਵੀ ਕੋਈ ਆ ਰਿਹਾ ਦਰਬਾਰ ਦੇ ਵਿੱਚ, ਜਿਵੇਂ ਰੂਟੀਨ ਰੋਜ਼ ਜਿਹੜੀ ਸੰਗਤ ਆਉਂਦੀ ਹੈ ਸਾਨੂੰ ਪਤਾ, ਜਦੋਂ ਕੋਈ ਦੂਜਾ ਬੰਦਾ ਆਵੇ ਉਹਦੇ ਤੇ ਨਿਗਾਹ ਰੱਖੋ। ਹੁਣ ਅਸੀਂ ਤਾਬੇ ਵੀ ਬੈਠੇ ਹੁੰਦੇ ਹਾਂ, ਫਿਰ ਵੀ ਵੇਖੀਦਾ ਵੀ ਮਗਰੋਂ ਕੋਈ ਸ਼ਰਾਰਤ ਤਾਂ ਨਹੀਂ ਕਰ ਗਿਆ। ਹੁਣ ਅਸੀਂ ਤਾਬੇ ਬੈਠੇ ਹਾਂ, ਕੋਈ ਪੱਗ ਨੂੰ ਹੱਥ ਲਾ ਜੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰ ਜੇ। ਇੱਦਾਂ ਇਹਨਾਂ ਨੂੰ ਸਿੰਘਾਂ ਨੂੰ ਵੀ ਕਿਹਾ ਹੋਇਆ ਵੀ ਜਦੋਂ ਕੋਈ ਲੱਗਿਆ ਪੁਸ਼ਟੀ ਹੋ ਜੇ ਕਿ ਇਹ ਬੰਦੇ ਨੇ ਬੇਅਦਬੀ ਕੀਤੀ ਹੈ, ਉਹਨੂੰ ਪੁਲਿਸ ਨੂੰ ਨਹੀਂ ਫੜਾਉਣਾ, ਨਾ ਉਹਨੂੰ ਮਾਰਨਾ, ਉਹਦੀਆਂ ਲੱਤਾਂ ਬਾਹਾਂ ਤੋੜੋ। ਜਿਹੜੇ ਵੀ ਬੰਦੇ ਇੱਦਾਂ ਬੇਅਦਬੀ ਕਰਨ ਆਉਂਦੇ ਆ ਨਾ, ਉਹਨਾਂ ਦੇ ਅੜਤਾਲੀ ਕੁ ਘੰਟੇ ਦੀ ਇੱਕ ਮੈਡੀਸਿਨ ਦਿੱਤੀ ਜਾਂਦੀ ਹੈ, ਉਹਦੇ ਅੰਦਰ ਉਹਨਾਂ ਦੇ ਕੋਈ ਪੇਨ ਨਹੀਂ ਹੁੰਦੀ, ਜਿੰਨਾ ਮਰਜ਼ੀ ਤੁਸੀਂ ਕੁੱਟੀ ਜਾਓ, ਕੁਛ ਕਰੀ ਜਾਓ। ਉਹਨੂੰ ਚੌਵੀ ਘੰਟੇ ਦੇ ਲਈ ਕਮਰੇ 'ਚ ਤਾੜੋ, ਕਿਸੇ ਨੂੰ ਦੱਸੋ ਨਾ, ਪ੍ਰਬੰਧਕਾਂ ਨਾਲ ਗੁਪਤ ਮਤਾ ਪਾਸ ਕਰਕੇ ਬਾਅਦ ਦੇ ਵਿੱਚ ਸੋਧਾ ਲਾਓ, ਮਨਾਓ ਜੇ ਮੰਨਿਆ ਜਾਂਦਾ। ਅੱਧ ਮਰਿਆ ਬਾਅਦ ਦੇ ਵਿੱਚ ਤੁਸੀਂ ਪੁਲਿਸ ਨੂੰ ਦਿਓ।
ਦਿੱਲੀ ਨਿਹੰਗਾਂ ਨੇ ਗੁੱਟ ਵੱਢਤਾ ਸੀ ਉਹਦਾ, ਬੇਅਦਬੀ ਕਰਨ ਵਾਲੇ ਦਾ। ਉਸ ਤੋਂ ਬਾਅਦ ਬੇਅਦਬੀ ਰੁਕ ਗਈ ਸੀ। ਉਸ ਤੋਂ ਬਾਅਦ ਕੋਈ ਜ਼ਿਆਦਾ ਬੇਅਦਬੀ ਸਾਡੇ ਵੇਖਣ 'ਚ ਨਹੀਂ ਆਈ। ਜਿਹੜੀ ਸਾਡੀ ਰਵਾਇਤੀ ਸਜ਼ਾ ਹੈ ਉਹ ਦਿਓ ਪਹਿਲਾਂ। ਤੇ ਇਹ ਹੁਣ ਆਪਣੇ ਸ਼ੀਸ਼ਾ ਲੱਗ ਗਿਆ, ਜਿੰਨਾ ਚਿਰ ਅਸੀਂ ਦਰਬਾਰ ਸਾਹਿਬ ਜੀ ਦੇ ਵਿੱਚ ਆ, ਖੁੱਲੇ ਰਹਿੰਦੇ ਆ ਗੁਰੂ ਸਾਹਿਬ ਜੀ। ਗੁਰੂ ਸਾਹਿਬ ਨੂੰ ਨਹੀਂ ਅਸੀਂ ਲੋਕ ਲਾਇਆ ਵੀ ਗੁਰੂ ਸਾਹਿਬ ਜੀ ਦੀ ਬੇਅਦਬੀ ਹੋ ਨਾ ਜਾਏ, ਹੋ ਨਾ ਜਾਏ। ਇਦਾਂ ਕੋਸ਼ਿਸ਼ ਕਰੀਏ, ਪਹਿਲਾ ਨੰਬਰ ਤੇ ਪਹਿਰੇਦਾਰੀ ਹੋਵੇ। ਜੇ ਪਹਿਰੇਦਾਰੀ ਅਜੇ ਤੱਕ ਨਹੀਂ ਹੁੰਦੀ ਤੇ ਉਹਦਾ ਬਦਲਾਵ ਇਹ ਹੈ ਵੀ ਦਰਬਾਰ ਸਾਹਿਬ ਜੀ ਦੇ ਵਿੱਚ ਜਿੱਥੇ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਹਨ, ਜੇਕਰ ਇਦਾਂ ਦੇ ਸ਼ੀਸ਼ੇ ਦੇ ਕੈਬਨ ਬਣ ਜਾਣ ਤੇ ਉੱਥੇ ਬੇਅਦਬੀ ਆਪਾਂ ਰੋਕ ਸਕਦੇ ਹਾਂ। ਕਿਉਂਕਿ ਜੇ ਕੋਈ ਸ਼ੀਸ਼ਾ ਤੋੜੇਗਾ, ਅੱਜ ਕੱਲ੍ਹ ਸ਼ੀਸ਼ੇ ਇਦਾਂ ਦੇ ਆ, ਬਲਾਸਟ ਹੁੰਦਾ ਵੀ ਖੜਾਕ ਹੁੰਦਾ, ਕੋਈ ਨੇੜੇ ਤੇੜੇ ਉਦੋਂ ਪਤਾ ਲੱਗ ਜਾਂਦਾ। ਇਹ ਮੇਰਾ ਨਿੱਜੀ ਮੰਨਣਾ, ਨਿੱਜੀ ਰਾਏ ਹੈ। ਦੂਜੀ ਗੱਲ, ਪ੍ਰਬੰਧ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਜ਼ੀਰ, ਇਹਨਾਂ ਦੇ ਵਿੱਚ ਤਾਲਮੇਲ ਹੋਣਾ ਚਾਹੀਦਾ। ਹੁਣ ਬਿਲਡਿੰਗਾਂ ਬਣ ਗਈਆਂ ਇੰਨੀਆਂ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਗ੍ਰੰਥੀ ਸਿੰਘ ਨਹੀਂ। ਹੁਣ ਗ੍ਰੰਥੀ ਸਿੰਘਾਂ ਦੀਆਂ ਧੂਰੀ ਦੀ ਮੈਂ ਗੱਲ ਕਰਦਾ, ਮੈਂ ਇੱਕ ਸਿੰਘ ਲਵਾਇਆ ਪੈਂਤੀ ਸੌ ਤਨਖਾਹ ਤੇ, ਗ੍ਰੰਥੀ ਸਿੰਘ ਚਾਰ ਹਜ਼ਾਰ ਪੰਤਾਲੀ ਸੌ ਤੇ ਤਾਂ ਅੱਜ ਵੀ ਇੱਕ ਗੁਰਦੁਆਰਾ ਸਾਹਿਬ ਹੈਗਾ ਇੱਥੇ ਧੂਰੀ 'ਚ। ਹੋਵੇ ਗੁਰੂ ਕਾ ਵਜ਼ੀਰ, ਦੇਵੋ ਤੁਸੀਂ ਮਹੀਨੇ ਦਾ ਚਾਰ ਹਜ਼ਾਰ। ਸੰਗਤ ਜੀ, ਤੁਕ ਬਣਦੀ ਹੈ। ਪਹਿਲਾਂ ਤਾਂ ਮੈਂ ਬੇਨਤੀ ਕਰਾਂਗਾ ਗ੍ਰੰਥੀ ਸਿੰਘਾਂ ਨੂੰ, ਆਪਣੇ ਜੀਵਨ ਉੱਚੇ ਕਰੋ, ਚੰਗੇ ਉਸਤਾਦਾਂ ਤੋਂ ਸੰਥਿਆ ਲਓ, ਪੜ੍ਹੇ ਲਿਖੇ ਹੋਵੋ, ਤੁਸੀਂ ਤੁਰੋ ਤੇ ਲੋਕ ਤੁਹਾਡੇ ਵੱਲ ਵੇਖਣ ਕੌਣ ਜਾ ਰਿਹਾ। ਮੈਂ ਇੱਕ ਹਫ਼ਤਾ ਬਾਹਰ ਗਿਆ ਵਿਆਹ ਤੇ, ਉੱਥੋਂ ਵੀ ਟੈਨਸ਼ਨ ਪਿੱਛੇ ਦੀ ਰਹੀ ਵੀ ਰੱਬ ਨਾ ਕਰੇ ਕੋਈ ਉੱਨੀ ਇੱਕੀ ਹੋ ਗਈ, ਭਾਵੇਂ ਪਿੱਛੇ ਸਿੰਘ ਛੱਡ ਕੇ ਆਏ ਆ, ਗੱਲ ਸਾਡੇ ਤੇ ਆਏਗੀ। ਗ੍ਰੰਥੀ ਸਿੰਘ ਦੀ ਜੌਬ ਇਦਾਂ ਦੀ ਹੈ, ਸੇਵਾ ਇਦਾਂ ਦੀ, ਚੌਵੀ ਘੰਟੇ ਦੀ ਸੇਵਾ, ਚੌਵੀ ਘੰਟੇ ਦੀ, ਔਰ ਸਾਰਾ ਟੱਬਰ ਨਾਲ ਲੈ ਕੇ ਬੈਠਾ ਹੁੰਦਾ। ਇਹ ਇਹ ਸ਼ਾਇਦ ਸਾਨੂੰ ਨਹੀਂ ਪਤਾ, ਬਾਹਰੋਂ ਕਈ ਚੀਜ਼ਾਂ ਦਾ ਨਹੀਂ ਪਤਾ ਹੁੰਦਾ। ਤਨਖਾਹ ਇੱਕ ਸਿੰਘ ਨੂੰ ਦਿੰਦੇ ਆ, ਉਹਦਾ ਪਰਿਵਾਰ ਸਾਰਾ ਉੱਥੇ ਇਨਵੋਲਵ ਹੁੰਦਾ। ਘੱਟ ਤੋਂ ਘੱਟ ਵੀਹ ਕੁ ਹਜ਼ਾਰ ਰੁਪਈਆ ਗੁਰਦੁਆਰਾ ਸਾਹਿਬ ਜੀ ਦੇ ਗ੍ਰੰਥੀ ਨੂੰ ਦੇਣਾ ਚਾਹੀਦਾ। ਔਰ ਗ੍ਰੰਥੀ ਦਾ ਕੰਮ ਕੀ ਹੈ, ਇਹ ਵੀ ਮੈਂ ਆਪਣੀ ਸ਼੍ਰੇਣੀ ਨੂੰ ਬੇਨਤੀ ਕਰਦੇ ਹਾਂ। ਜਿਵੇਂ ਹਰਮੰਦਰ ਸਾਹਿਬ ਜੀ ਦੇ ਵਿੱਚ, ਦਰਬਾਰ ਸਾਹਿਬ ਜੀ ਦੇ ਵਿੱਚ ਗ੍ਰੰਥੀ ਸਿੰਘ ਨੇ, ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼, ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਕਰਦੇ ਆ। ਦੂਜੀ ਕਥਾ, ਇੱਥੇ ਗ੍ਰੰਥੀ ਸਿੰਘ ਕਾਹਦੇ ਲਈ ਰੱਖਿਆ ਹੁੰਦਾ? ਲੋਕਾਂ ਦੇ ਘਰਾਂ 'ਚ ਅਰਦਾਸਾਂ ਕਰਨ ਲਈ। ਕੋਈ ਜੰਮ ਗਿਆ, ਮਰ ਗਿਆ, ਉੱਧਰ ਤੁਰਿਆ ਚੱਲ, ਸਹਿਜ ਪਾਠ ਕਰਦਾ ਫਿਰੇ। ਗ੍ਰੰਥੀ ਸਿੰਘ ਦਾ ਕੰਮ ਹੋਣਾ ਚਾਹੀਦਾ ਸਵੇਰੇ ਦੋ ਘੰਟੇ ਗੁਰਦੁਆਰਾ ਸਾਹਿਬ ਕਲਾਸ ਲਾਵੇ ਗੁਰਮਤਿ ਦੀ, ਦੋ ਘੰਟੇ ਸ਼ਾਮ ਨੂੰ ਲਾਏ। ਸ਼ਾਮ ਨੂੰ ਸਕੂਲੋਂ ਬੱਚੇ ਆ ਜਾਂਦੇ ਉਹਨਾਂ ਦੀ, ਸਵੇਰੇ ਉਹਨਾਂ ਦੇ ਮਾਂ-ਬਾਪ, ਪੱਕੀਆਂ ਕਲਾਸਾਂ ਲੱਗਣ। ਜਿਹੜੇ ਗ੍ਰੰਥੀ ਸਿੰਘ ਨਹੀਂ ਲਾ ਸਕਦੇ, ਉੱਥੇ ਪ੍ਰਬੰਧਕ ਉੱਦਾਂ ਦਾ ਪ੍ਰਬੰਧ ਕਰਨ, ਕੋਈ ਉੱਦਾਂ ਦੇ ਗੁਰਮੁਖਾਂ ਨੂੰ ਲਾਉਣ। ਹਜ਼ਾਰ ਰੁਪਇਆ ਗ੍ਰੰਥੀ ਸਿੰਘ ਨੂੰ ਮਿਲੇ, ਗ੍ਰੰਥੀ ਸਿੰਘ ਕਿਤੇ ਨਹੀਂ ਜਾਂਦਾ। ਮੈਂ ਦੋ ਸਾਲ ਪਹਿਲਾਂ ਇੱਥੇ ਸ਼ੁਰੂ ਕੀਤੀ ਸੀ ਕਲਾਸ। ਆ ਭਾਈ ਮੋਹਨ ਸਿੰਘ ਜੀ ਇਹ ਬਹੁਤ ਉਪਰਾਲਾ ਕਰ ਰਹੇ ਨੇ। ਚਾਰ ਮਹੀਨੇ ਕਲਾਸ ਲਾਈ ਤੇ ਪੰਦਰਾਂ ਬੱਚੇ ਤਿਆਰ ਹੋਏ ਸੀ ਬੀ ਐਸ ਈ ਸਕੂਲ ਚੋਂ, ਜਿਨ੍ਹਾਂ ਨੂੰ ਪਤਾ ਨਹੀਂ ਸੀ ਹੁੰਦਾ। ਜੇ ਊੜੇ ਹੋੜਾ ਉਹ ਉਹਨਾਂ ਨੂੰ ਸਿਖਾਉਣਾ ਨਾ, ਅੰਗਰੇਜ਼ੀ ਦੀ ਉਹ ਦੱਸਣੀ ਪੈਂਦੀ ਸੀ ਕਿ ਅੰਗਰੇਜ਼ੀ ਦਾ ਉਹ ਬੋਲੋ, ਤਾਂ ਪਤਾ ਲੱਗ ਲੱਗਦਾ ਸੀ ਕਿ ਊੜੇ ਹੋੜਾ ਉਹਦੀ ਆਵਾਜ਼ ਕਿਵੇਂ ਹੁੰਦੀ ਹੈ। ਇੰਨਾ ਸੋਹਣਾ ਪਾਠ ਲੱਗ ਗਏ ਕਰਨ। ਫਿਰ ਅਸੀਂ ਆਪਣੇ ਚੈਨਲ ਤੇ ਉਹਨਾਂ ਦੀਆਂ ਵੀਡੀਓਆਂ ਵੀ ਪਾਈਆਂ ਚਾਰ ਮਹੀਨੇ, ਕਿਉਂਕਿ ਮੈਂ ਗੱਲ ਪ੍ਰੈਕਟੀਕਲੀ ਕਰ ਰਿਹਾ। ਅਗਲੇ ਸਾਲ ਮੈਨੂੰ ਛੱਡਣੀ ਪਈ ਕਲਾਸ। ਕਿਉਂ ਛੱਡਣੀ ਪਈ? ਕਿਉਂਕਿ ਜਿਹੜੇ ਮੇਰੇ ਸ਼ਾਮ ਨੂੰ ਦੋ ਘੰਟੇ ਇੱਥੇ ਲੱਗਦੇ ਸੀ, ਉਹ ਮੇਰਾ ਜਿਹੜਾ ਸਹਿਜ ਪਾਠ ਸੀ, ਉਹ ਮੇਰਾ ਸਮਾਂ ਕੱਟ ਜਾਂਦਾ ਸੀ, ਮੇਰਾ ਫਾਈਨੈਂਸ਼ੀਅਲੀ ਜਿਹੜਾ ਸਿਸਟਮ ਸੀ ਉਹ ਹਿੱਲ ਜਾਂਦਾ ਸੀ। ਕਿਉਂ? ਦੇਖੋ, ਕਿਸੇ ਕੋਲੇ ਪੈਸਾ ਹੈ, ਉਹ ਪੈਸਾ ਲਾਏ। ਜਿਵੇਂ ਸਾਡੇ ਜਾਂ ਪ੍ਰਚਾਰਕ ਸ਼੍ਰੇਣੀ ਹੈ, ਸਾਡੇ ਕੋਲੇ ਦੋ ਅੱਖਰ ਹੈਗੇ, ਅਸੀਂ ਉਹ ਅੱਖਰ ਵੰਡ ਸਕਦੇ ਹਾਂ। ਜਿਹਦੇ ਕੋਲੇ ਪੈਸਾ ਉਹ ਸਟਰਕਚਰ ਖੜਾ ਕਰੇ, ਜਿਹਦੇ ਕੋਲੇ ਸਮਾਂ ਉਹ ਸਮਾਂ ਦੇਵੇ, ਜਿਹਦੇ ਕੋਲੇ ਸਾਧਨ ਹੈ ਉਹ ਸਾਧਨ ਦੇਵੇ। ਅਸੀਂ ਕੀ ਕਰਦੇ ਹਾਂ? ਜਾਂ ਤੇ ਮੈਂ ਹੀ ਸਾਰਾ ਕੁਝ ਕਰਾਂਗਾ ਜਾਂ ਮੈਂ ਕੁਝ ਨਹੀਂ ਕਰਦਾ। ਸੋ ਇਦਾਂ ਬਹੁਤ ਵਧੀਆ ਇਹ ਉਪਰਾਲਾ ਆਪ ਜੀ ਦਾ, ਸਿੱਧੇ ਜਿਹੇ ਵਿਚਾਰ ਸੀ, ਬਹੁਤ ਸੋਹਣੀਆਂ ਵਿਚਾਰਾਂ ਰੱਖੀਆਂ। ਅੱਛਾ, ਇੱਕ ਬੇਨਤੀ ਹੋਰ, ਸ਼ਾਇਦ ਐਸ ਜੀ ਪੀ ਸੀ ਦੇ ਮੈਂਬਰ ਨੇ ਮੇਰੇ ਖਿਆਲ ਸ਼ਾਇਦ, ਜਾਂ ਨਹੀਂ ਵੀ, ਇਹ ਜਿਹੜਾ ਨਾ ਇੱਕ ਪੂਰਾ ਵਿਧੀ ਵਿਧਾਨ ਬਣੇ, ਜਿਵੇਂ ਸੰਵਿਧਾਨ ਹੈ ਨਾ, ਇਦਾਂ ਦਾ ਗੁਰਦੁਆਰਿਆਂ ਦਾ, ਗੁਰੂ ਘਰ ਦੇ ਪ੍ਰਚਾਰਕਾਂ ਦਾ ਇੱਕ ਸੰਵਿਧਾਨ ਬਣ ਜੇ। ਜਿਵੇਂ ਆ ਸਾਡੇ ਥਾਣੇ ਆ ਨਾ, ਇਹਨਾਂ ਦੀ ਇੱਕੋ ਬਿਲਡਿੰਗ ਹੈ, ਇੱਕੋ ਨਕਸ਼ਾ ਹੁੰਦਾ ਬਿਲਡਿੰਗ ਦਾ, ਜਾਂ ਜਿਹੜੇ ਦੂਜੀਆਂ ਸਰਕਾਰੀ ਬਿਲਡਿੰਗਾਂ ਦੇ ਇੱਕੋ ਨਕਸ਼ੇ ਹੁੰਦੇ ਆ। ਇਦਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਂ ਸ਼੍ਰੋਮਣੀ ਕਮੇਟੀ ਮਤਾ ਪਾਸ ਕਰੇ, ਕਿਉਂਕਿ ਜੋ ਉੱਥੋਂ ਆਦੇਸ਼ ਹੁੰਦਾ ਹੈ ਤਕਰੀਬਨ ਨੱਬੇ ਪਰਸੈਂਟ ਸਾਡੇ ਗੁਰੂ ਘਰਾਂ ਦੇ ਵਿੱਚ ਮੰਨਿਆ ਜਾਂਦਾ ਹੈ। ਆ ਹੁਣ ਲੜਕੀਆਂ ਦੇ ਜਿਹੜੇ ਲਹਿੰਗੇ ਸੀ ਇਹ ਬੰਦ ਹੋ ਗਏ, ਹਾਲਾਂਕਿ ਅਕਾਲ ਤਖਤ ਸਾਹਿਬ ਵੱਲੋਂ ਇਹ hukamnama ਨਹੀਂ ਸੀ, ਹਜੂਰ ਸਾਹਿਬ ਤੋਂ ਸੀ ਸ਼ਾਇਦ, ਮੇਰਾ ਖਿਆਲ ਹਜੂਰ ਸਾਹਿਬ ਤੋਂ hukamnama ਸੀ ਇਹ ਕਿ ਲਹਿੰਗੇ ਪਾਣੇ ਬੰਦ ਜਦੋਂ ਆਨੰਦ ਕਾਰਜ ਹੋਣੇ, ਤੇ ਸਾਰੇ ਗੁਰਦੁਆਰਿਆਂ ਦੇ ਵਿੱਚ ਬੰਦ ਹੋ ਗਏ।
ਹਜ਼ੂਰ ਸਾਹਿਬ।
ਜਦੋਂ ਇਦਾਂ ਅਕਾਲ ਤਖਤ ਸਾਹਿਬ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ ਕੋਈ ਇਦਾਂ ਦਾ ਸੰਵਿਧਾਨ ਬਣ ਕੇ ਆਏ ਕਿ ਗ੍ਰੰਥੀ ਸਿੰਘ ਦੀ ਇਦਾਂ ਦੀ ਰਿਹਾਇਸ਼ ਹੋਣੀ ਚਾਹੀਦੀ ਹੈ, ਗ੍ਰੰਥੀ ਸਿੰਘ ਸਾਡੇ ਕੋਲੇ ਆਵੇ, ਟੈਸਟ ਦੇ, ਸਾਡੇ ਤੋਂ ਸਰਟੀਫਿਕੇਟ ਲਵੇ, ਜਿਹੜਾ ਸਾਡੇ ਤੋਂ ਸਰਟੀਫਿਕੇਟ ਪ੍ਰਾਪਤ ਕਰਕੇ ਗਿਆ ਉਹਨੂੰ ਇੰਨੀ ਤਨਖਾਹ ਤੋਂ ਘੱਟ ਰੱਖਣਾ ਨਹੀਂ।
ਤੇ ਇਦਾਂ ਦੀ ਰਿਹਾਇਸ਼ ਬਣਾ ਕੇ ਦੇਵੇ। ਜਿਹੜੇ ਇਦਾਂ ਦੀ ਰਿਹਾਇਸ਼ ਬਣਾ ਕੇ ਦੇਣਗੇ, ਉਹਨਾਂ ਨੂੰ ਫਿਰ ਸਪੈਸ਼ਲ ਸਨਮਾਨਿਤ ਕੀਤਾ ਜਾਏ। ਗੁਰਮੁਖੋ, ਪ੍ਰਚਾਰ ਪ੍ਰਸਾਰ ਆਪਾਂ ਬੋਲ ਰਹੇ ਹਾਂ, ਪਰ ਇਹਨੂੰ ਲਾਗੂ ਕਰੀਏ। ਸੋ ਆਪ ਜੀ ਦਾ ਬਹੁਤ ਧੰਨਵਾਦ। ਬੋਲਦਿਆਂ ਤੋਂ ਗਲਤੀਆਂ ਹੋ ਜਾਂਦੀਆਂ ਨੇ। ਫਿਰ ਦੁਬਾਰਾ ਤੋਂ ਇਸ ਸਥਾਨ ਵੱਲੋਂ, ਗੁਰਦੁਆਰਾ ਸਾਹਿਬ ਕਮੇਟੀ ਵੱਲੋਂ ਆਪ ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।